ਤੈਨੂੰ ਨਿੱਕੇ ਜਿਹੇ ਨੂੰ ਮੈਂ ਘਰੇ ਲੈ ਗਿਆ ਚੱਕ ਕੇ, ਤੇ ਤੇਰੀ ਨਾਨੀ ਭਾਲਦੀ ਫਿਰਦੀ ਸੀ ਵੀ ਕਿਤੇ ਛੱਪੜ ਤੇ ਤਾਂ ਡਿੱਗ ਪਿਆ।
ਹਾਂ, ਫੇਰ ਹੁਣ ਮੈਂ ਤੁਹਾਨੂੰ ਲੈ ਕੇ ਜਾਣਾ ਜੀ ਸਾਡੇ ਪਿੰਡ ਦੀ ਜਿਹੜੀ ਸਭ ਤੋਂ ਠੰਡੀ ਥਾਂ ਹੈ।
ਸੈਂਤੀ ਸਾਲ ਸੀਰੀ ਲੱਗ ਗਿਆ ਜਵਾਕ ਜਿਹੜੇ ਵਿਆਹ ਤੇ, ਤੇ ਆਪਦਾ ਹੁਣ ਕਰਨ ਵੀ ਕੁਛ ਨਾ ਕੁਛ, ਮੈਥੋਂ ਹੀ ਪਾਲੀ ਜਾਂਦੇ ਆ।
ਹੂੰ ਨਹੀਂ ਨਹੀਂ ਗੱਲ ਸਹੀ ਹੈ, ਨਹੀਂ ਸਹੀ ਗੱਲ ਹੈ। ਤੇ ਬੜੀ ਵਧੀਆ ਹਵਾ ਮਿਲਦੀ ਹੈ, ਜੇ ਲਾਈਟ ਲੂਟ ਨਾ ਆਵੇ ਨਾ ਇੱਥੇ ਆ ਕੇ ਬਹਿ ਜਾ ਬੰਦਾ ਕਿ ਨਹੀਂ।
ਇੱਕ ਵਾਰੀ ਨਾ ਮੈਂ ਛੋਟਾ ਜਿਹਾ ਸੀਗਾ ਤੇ ਆਪਣੇ ਟੈਂਪੂ ਚੱਲਦੇ ਹੁੰਦੇ ਸੀਗੇ, ਤੇ ਮੈਂ ਵੀ ਸੁਣ ਲਿਆ ਵੀ ਇੱਧਰ ਮਲੋਟ ਹੈਗੀ ਆ, ਤੇ ਇੱਕ ਤਾਂ ਸੌ ਦਾ ਨੋਟ ਮੇਰੇ ਹੱਥ ਲੱਗ ਗਿਆ ਤੇ ਮੈਂ ਜੂਰੀ ਵਾਲਾ ਗੱਟਾ ਲੈ ਲਿਆ।
ਹਾਂ ਹਾਂਜੀ ਹਾਂ ਹਾਂ
ਉਰਲੇ ਦਰਵਾਜ਼ੇ ਕੋਲੇ ਜਾ ਕੇ ਮੈਂ ਕਿਹਾ ਜੀ ਨਿੱਕਾ ਮੋਟਾ ਸੌਦਾ ਸਾਰਾ ਪਾ ਦਿਓ, ਤੇ ਉਹਨਾਂ ਨੇ ਜੀ ਮੂੰਹ ਮਠਾ ਮਸਾਂ ਵੱਜਾ ਸੱਠ ਰੁਪਈਆਂ ਦਾ।
ਹੂੰ ਆਹ ਵਾਲਾ ਬੋਰਡ ਸਾਡੇ ਪਿੰਡ ਸਭ ਤੋਂ ਪੁਰਾਣਾ ਬੋਰਡ ਹੈ।
ਸਵੇਰ ਦਾ ਦਿਨ ਹੋਰ ਲਵਾਉਂਦੇ, ਅਸੀਂ ਜਮਾ ਸਾਫ਼ ਕਰ ਦਿੰਦੇ ਬਈ, ਅਸੀਂ ਅਸੀਂ ਹਰਾਮ ਦਾ ਨਹੀਂ ਖਾਂਦੇ ਜੀ।
ਹਾਂ, ਇੱਥੇ ਚੱਲ ਰਿਹਾ ਉਸਾਰੀ ਦਾ ਕੰਮ। ਵਾਹਿਗੁਰੂ ਸੱਚੇ ਪਾਤਸ਼ਾਹ। ਤੇ ਸਾਹਮਣੇ ਆ ਗਿਆ ਜੀ ਆਪਣਾ ਦਿੱਲੀ ਹਾਈਵੇ, ਇੱਧਰ ਨੂੰ ਡੱਬਵਾਲੀ ਦਿੱਲੀ, ਇੱਧਰ ਨੂੰ ਮਲੋਟ ਅਬੋਹਰ। ਅੱਛਾ ਜੀ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੀ ਇਸ ਨਵੀਂ ਵੀਡੀਓ 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਜਿਵੇਂ ਕਿ ਤੁਹਾਨੂੰ ਪਤਾ ਵੀ ਹੁਣ ਗਰਮੀ ਬਹੁਤ ਹੈ, ਲੋ ਚੱਲੀ ਜਾਂਦੀ ਹੈ, ਆਪਾਂ ਕਰਿਆ ਹੋਇਆ ਮੂੰਹ ਕਵਰ, ਤੇ ਹੁਣ ਫੋਨ ਵੀ ਗਰਮ ਹੋ ਜਾਂਦੇ ਆ, ਤੇ ਪਹਿਲਾਂ ਵੀ ਹੋ ਕੇ ਵੀਡੀਓ ਬਣਾਉਂਦੇ ਦੇ ਚੱਕਰ 'ਚ। ਤੇ ਫਿਲਹਾਲ ਹੁਣ ਮੈਂ ਤੁਹਾਨੂੰ ਲੈ ਕੇ ਜਾਂਦਾ ਜੀ ਸਾਡੇ ਪਿੰਡ ਦੀ ਜਿਹੜੀ ਸਭ ਤੋਂ ਠੰਡੀ ਥਾਂ ਹੈ, ਜਿਹੜੀ ਮੈਨੂੰ ਲੱਗਦਾ ਉੱਥੇ ਆ ਜਾਓ, ਜੁੜੇ ਰਹੋ। ਉਹ ਤੋਂ ਬਾਅਦ ਸਾਡੇ ਪਿੰਡ ਇੱਕ ਡੇਰੇ ਦੀ ਉਸਾਰੀ ਹੋ ਰਹੀ ਹੈ, ਉੱਧਰ ਵੀ ਗੇੜਾ ਮਾਰਾਂਗੇ। ਆ ਜਾਓ, ਵੱਧਦੇ ਆਪਾਂ ਅੱਜ ਦੀ ਵੀਡੀਓ ਵੱਲ। ਪਹੁੰਚ ਗਏ ਆਪਾਂ, ਜਿਵੇਂ ਕਿ ਤੁਹਾਨੂੰ ਦੱਸਿਆ ਮੈਂ, ਜਿੱਥੇ ਮਤਲਬ ਸਭ ਤੋਂ ਵੱਧ ਦਰਖਤ ਲੱਗੇ ਸਾਡੇ ਪਿੰਡ 'ਚ।
ਸਾਡੇ ਪਿੰਡ ਦੇ ਡੇਰੇ, ਡੇਰਾ ਬਾਬਾ ਮਾਣਕ ਦਾਸ ਜੀ। ਤੇ ਤੁਸੀਂ ਆਪ ਵੇਖੋ ਹਰਿਆਲੀ ਕਿੰਨੀ ਜ਼ਿਆਦਾ ਹੈ। ਪਰ ਆਇਆ ਹੁਣ ਤੁਸੀਂ ਵੇਖ ਲਓ ਵੀ ਘਰੋਂ ਆਇਆ ਮੈਂ ਤੇ ਫੋਨ ਗਰਮ ਹੋ ਵੀ ਗਿਆ। ਬੈਠਣ ਨੂੰ ਥਾਂ ਬਣਿਆ ਹੋਇਆ ਬਹੁਤ ਵਧੀਆ। ਤੇ ਇੱਧਰ ਸਾਡਾ ਬਾਬਾ ਬੈਠਾ ਹੈ। ਹੋਰ ਬਾਬਾ ਜੀ?
ਠੀਕ ਆ ਜੀ, ਠੀਕ ਆ, ਵਧੀਆ ਜੀ।
ਤੇ ਬਾਬੇ ਨਾਲ ਤਾਂ ਮੇਰਾ ਬਹੁਤ ਜ਼ਿਆਦਾ ਬਚਪਨ ਜੁੜਿਆ ਹੋਇਆ ਹੈ।
ਹਾਂ ਹਾਂਜੀ ਹਾਂਜੀ
ਮੈਂ ਛੋਟਾ ਜਿਹਾ ਹੁੰਦਾ ਸੀ, ਬਾਬਾ ਸਾਡੇ ਕੰਮ ਕਰਦਾ ਰਿਹਾ।
ਹਾਂਜੀ ਹਾਂਜੀ।
ਬਾਬਾ ਕਿੰਨੇ ਸਾਲ ਲਾਏ ਤੁਸੀਂ ਆਪਣੇ?
ਆਪਣੇ ਤਾਂ ਮੈਂ ਲਾ ਤੀ ਜੀ ਪੰਜ ਛੇ ਤਾਂ ਲਾ ਹੀ ਦਿੱਤੇ ਆ।
ਪੰਜ ਛੇ ਸਾਲ।
ਹਾਂ,
ਵੇਖ ਲਓ ਹਨਾ। ਤੇ ਯਾਦ ਆ ਤੁਹਾਨੂੰ ਸਾਰਾ ਕੁਝ ਹੁਣ?
ਸਾਰਾ ਕੁਝ ਯਾਦ ਆ ਤੈਨੂੰ। ਨਿੱਕੇ ਜਿਹੇ ਨੂੰ ਮੈਂ ਘਰੇ ਲੈ ਗਿਆ ਚੱਕ ਕੇ, ਤੇ ਤੇਰੀ ਨਾਨੀ ਭਾਲਦੀ ਫਿਰਦੀ ਸੀ ਵੀ ਕਿਤੇ ਛੱਪੜ ਤੇ ਤਾਂ ਡਿੱਗ ਪਿਆ।
ਹਾਂ, ਫੇਰ? ਹਾਂ, ਅੱਛਾ।
ਹਾਂਜੀ, ਤੂੰ ਛੋਟਾ ਹੀ ਸੀ ਜਮਾਂ, ਤੁਰਦਾ ਹੀ ਸੀ ਮਾੜਾ ਮਾੜਾ।
ਤੇ ਉਦੋਂ ਮੈਂ ਕਿੱਡਾ ਕੁ ਹੁੰਦਾ ਸੀ? ਅੱਛਾ। ਤੇ ਪਤੰਗ ਪਤੰਗ ਵੀ ਆਪਾਂ ਉਦੋਂ ਬਹੁਤ ਉਡਾਉਂਦੇ ਹੁੰਦੇ ਸੀ ਹਨਾ।
ਹਾਂ, ਬਹੁਤ ਆਉਂਦੀ ਸੀ।
ਫਿਰ ਤੁਸੀਂ ਲੈ ਕੇ ਆਉਂਦੇ ਜਦੋਂ ਕੱਟ ਦਿੰਦਾ ਕੋਈ।
ਹਾਂ ਹਾਂ, ਠੀਕ ਹੈ ਜੀ, ਵਧੀਆ ਵਧੀਆ ਜੀ।
ਹੋਰ ਸਿਹਤ ਤਕੜੀ ਹੈ? ਕਿੰਨੀ ਉਮਰ ਹੋ ਗਈ ਤੁਹਾਡੀ ਹੁਣ?
ਉਮਰ ਤਾਂ ਹੋ ਗਈ ਪੈਂਹਠ ਸਾਲ ਦੀ।
ਪੈਂਹਠ ਸਾਲ। ਨਰੇਗਾ ਦਾ ਕੰਮ ਚੱਲੀ ਜਾਂਦਾ ਹੁਣ ਇੱਥੇ?
ਹਾਂ ਹਾਂਜੀ ਹਾਂਜੀ, ਨਰੇਗਾ ਚੱਲਦਾ।
ਪੈਸੇ ਪੂਸੇ ਆਉਂਦੇ ਟਾਈਮ ਤੇ?
ਪੈਸੇ ਤਾਂ ਆਈ ਜਾਂਦੇ ਆ ਜੀ।
ਆਈ ਜਾਂਦੇ ਆ।
ਹਾਂਜੀ,
ਚਲੋ ਚੰਗੀ ਗੱਲ ਆ। ਚਲੋ ਲਵਾਓ ਹਾਜ਼ਰੀ, ਬਾਬੇ ਨੂੰ ਬੋਲ ਮਾਰੀ ਜਾਂਦੇ ਹਾਜ਼ਰੀ ਵਾਲੇ ਕਿ ਨਹੀਂ?
ਠੀਕ ਆ ਜੀ। ਹਾਂਜੀ ਹਾਂਜੀ, ਚੰਗਾ ਜੀ।
ਚੰਗੋ ਜੀ। ਇਹ ਹੈ ਜੀ ਸਾਡੇ ਪਿੰਡ ਦੇ ਮਿਹਨਤੀ ਬੰਦੇ ਤੇ ਡੇਰੇ ਦਾ ਕੰਮ ਚੱਲੀ ਜਾਂਦਾ ਸਾਫ ਸਫਾਈ ਵਾਲਾ। ਤੇ ਉਧਰ ਮੈਨੂੰ ਲੱਗਦਾ ਟਾਇਰ ਵੱਢੀ ਜਾਂਦੇ ਪਿਛਲੇ ਪਾਸੇ। ਸਭ ਤੋਂ ਜ਼ਿਆਦਾ ਸਕੂਨ ਮਿਲਦਾ ਤੇ ਸਾਡੇ ਜਿੰਨੇ ਵੀ ਯਾਰ ਦੋਸਤ ਆ, ਚਾਚੇ ਤਾਏ ਆ, ਸਾਰਿਆਂ ਦੀਆਂ ਯਾਦਾਂ ਇਸ ਡੇਰੇ ਨਾਲ ਬਹੁਤ ਜੁੜੀਆਂ। ਅਸੀਂ ਬਚਪਨ ਤੋਂ ਇੱਥੇ ਆਉਂਦੇ ਹਾਂ, ਸੇਵਾ ਕਰਦੇ ਹਾਂ ਤੇ ਬਾਕੀ ਪਰਮਾਤਮਾ ਦੀ ਕਿਰਪਾ ਹੈ। ਅੱਛਾ ਜੀ, ਬਾਬਾ ਹੋ ਗਿਆ ਵਿਹਲਾ। ਹੁਣ ਵਿਹਲਾ?
ਹਾਂ, ਜਮਾ ਵਿਹਲੇ ਆ ਜੀ।
ਨਹੀਂ, ਹੁਣ ਕਿੰਨੇ ਤੋਂ ਕਿੰਨੇ ਵਜੇ ਤੱਕ ਹੁੰਦੀ ਹੈ ਨਰੇਗਾ ਦਾ ਟਾਈਮ?
ਨਰੇਗਾ ਦਾ ਜੀ ਅੱਠ ਤੋਂ ਪੰਜ ਤੱਕ।
ਅੱਠ ਤੋਂ ਪੰਜ। ਤੇ ਹਾਜ਼ਰੀ ਤੁਹਾਡੀ ਕਿਵੇਂ ਲੱਗਦੀ, ਅੰਗੂਠਾ ਲਾ ਕੇ ਲੱਗਦੀ ਹੈ ਕਿ ਫੋਟੋ ਫੋਟੋ ਹੁੰਦੀ ਹੈ?
ਫੋਟੋ ਹੁੰਦੀ ਹੈ।
ਫੋਟੋ ਹੁੰਦੀ ਹੈ ਮੋਬਾਈਲ 'ਚ, ਉੱਥੇ ਫੋਟੋ ਕਰੀ ਹੁਣ ਤੁਹਾਡੀ।
ਹਾਂ,
ਤੇ ਕਿੰਨੀ ਦਿਹਾੜੀ ਆ ਹੁਣ?
ਦਿਹਾੜੀ ਦਾ ਨਹੀਂ ਯਾਰ ਜੀ, ਮਤਲਬ ਮੈਨੂੰ ਨਹੀਂ ਪਤਾ ਵੀ ਐਵੇਂ ਆਉਂਦੀ।
ਅੱਛਾ, ਪਹਿਲਾਂ ਕਿੰਨੀ ਆਈ ਹੈ ਪਤਾ ਕੁਛ?
ਪੈਸੇ ਫੜ ਲਏ ਦੇ, ਪੁੱਛਿਆ ਤਾਂ ਨਹੀਂ ਕਿ ਕਿਸ ਤਰ੍ਹਾਂ ਐਵੇਂ ਆਉਂਦੀ।
ਚੱਲ ਸਹੀ ਗੱਲ ਹੈ। ਇਹ ਹੈ ਜੀ ਸਾਡੇ ਪਿੰਡਾਂ ਦੇ ਭੋਲੇ ਭਾਲੇ ਲੋਕ।
ਜਿਹੜੇ ਜ- ਭੋਲੇ ਕੀ ਸਿੱਧੇ ਬੰਦੇ ਆ ਜਮਾਂ, ਜਿਸ ਭੋਲੇ ਭਾਲੇ ਨਾ ਹੁੰਦੇ ਤਾਂ ਕੁਛ ਨਾ ਕੁਛ ਬਣ ਜਾਂਦਾ।
ਇਹ ਤਾਂ ਗੱਲ ਤੁਹਾਡੀ ਸਹੀ ਹੈ। ਅੱਜ ਕੱਲ੍ਹ ਦੁਨੀਆਂਦਾਰੀ ਨਾ ਭੋਲੇ ਬੰਦੇ ਦੀ ਹੈ ਹੀ ਨਹੀਂ ਕਿ ਨਹੀਂ?
ਹਾਂ ਹਾਂ ਹਾਂ,
ਹੋਰ ਸੁਣਾਓ, ਇੰਨੇ ਸਾਲਾਂ ਵਿੱਚ ਦੀ ਫਿਰ ਕੀ ਕੁਝ ਬਦਲਿਆ ਹੁਣ ਉਦੋਂ ਤੋਂ ਲੈ ਕੇ ਹੁਣ ਤਾਈਂ?
ਬਹੁਤ ਵਧੀਆ।
ਕੀ ਫਰਕ ਵੇਖਿਆ ਤੁਸੀਂ ਜ਼ਿੰਦਗੀ 'ਚ?
ਉਹ ਸਾਰੇ ਹੀ ਵੇਖ ਲਿਆ।
ਕਿਵੇਂ ਲੱਗਦਾ ਉਹ ਟਾਈਮ ਚੰਗਾ ਸੀ ਕਿ ਇਹ ਟਾਈਮ? ਉਹ ਤਾਂ ਹਾਂ
ਉਹ ਉਹ ਚੰਗਾ ਸੀਗਾ, ਮਹਿੰਗਾਈ ਹੈ ਨਹੀਂ ਸੀਗੀ, ਮਹਿੰਗਾਈ ਹੈ ਨਹੀਂ ਸੀ। ਜਦੋਂ ਮੈਂ ਇੱਕ ਵਾਰੀ ਨਾ ਮੈਂ ਛੋਟਾ ਜਿਹਾ ਸੀਗਾ ਅਤੇ ਆਪਣੇ ਟੈਂਪੂ ਚੱਲਦੇ ਹੁੰਦੇ ਸੀਗੇ, ਅਤੇ ਮੈਂ ਵੀ ਸੁਣ ਲਿਆ ਵੀ ਇੱਧਰ ਮਲੋਟ ਹੈਗੀ ਆ, ਅਤੇ ਇੱਕ ਤਾਂ ਸੌ ਦਾ ਨੋਟ ਮੇਰੇ ਹੱਥ ਲੱਗ ਗਿਆ ਅਤੇ ਮੈਂ ਜੂਰੀ ਵਾਲਾ ਗੱਟਾ ਲੈ ਲਿਆ।
ਹਾਂ ਹਾਂਜੀ ਹਾਂ ਹਾਂ
ਉਰਲੇ ਦਰਵਾਜ਼ੇ ਕੋਲੇ ਜਾ ਕੇ ਮੈਂ ਕਿਹਾ ਜੀ ਨਿੱਕਾ ਮੋਟਾ ਸੌਦਾ ਸਾਰਾ ਪਾ ਦਿਓ, ਅਤੇ ਉਹਨਾਂ ਨੇ ਜੀ ਮੂੰਹ ਮਠਾ ਮਸਾਂ ਵੱਜਿਆ ਸੱਠ ਰੁਪਈਆਂ ਦਾ।
ਹੂੰ। ਅੱਛਾ, ਵੇਖ ਲਓ ਤੁਸੀਂ, ਇੰਨਾ ਇੰਨਾ ਸਮਾਨ ਆ ਗਿਆ ਸੀ।
ਅੱਜ ਇੰਨਾ ਸੋਹਣਾ ਗਿਆ।
ਅੱਜ ਤਾਂ ਬਹੁਤ ਕੁਛ ਮਹਿੰਗਾ ਹੋ ਗਿਆ, ਬਹੁਤ ਜ਼ਿਆਦਾ,
ਅੱਜ ਤਾਂ ਬਹੁਤ ਕੀ, ਅੱਜ ਤਾਂ ਬੁਰਾ ਹਾਲ ਹੋ ਗਿਆ ਪਿਆ।
ਸਾਰਾ ਕੁਛ ਹੀ ਮਹਿੰਗਾ। ਰਿਚਾਰਜ ਲਾ ਲਓ, ਫੋਨ ਫਾਨ ਲਾ ਲਓ, ਉਦੋਂ ਫੋਨ ਫਾਨ ਵੀ ਨਹੀਂ ਹੁੰਦੇ ਸੀ।
ਹਾਂ, ਤੁਸੀਂ ਐਂ ਦੇਖ ਲਓ ਵੀ ਮੈਂ ਹੁਣ ਮੈਂ ਮੈਨੂੰ ਕਾਸੇ ਦਾ ਬੈਲ ਨਹੀਂ ਗਾ, ਕਾਸੇ ਦਾ ਵੀ ਨਹੀਂ।
ਹਾਂ, ਸਹੀ ਗੱਲ ਹੈ,
ਚਾਹ ਚਾਹ ਦੀ ਤੇ ਰੋਟੀ ਦਾ ਬੈਲ ਹੈ।
ਸਹੀ ਗੱਲ ਹੈ। ਜਵਾਕ ਚੱਲੇ ਕਿਵੇਂ ਆ?
ਜਵਾਕ ਜਿਹੜੇ ਮੌਜਾਂ ਕਰਦੇ ਸੀ ਬਸ।
ਅੱਛਾ, ਹਾਂ, ਚਲੋ ਵਧੀਆ ਹੈ।
ਦੋ ਪੋਤੇ ਆ ਸੁੱਖ ਨਾਲ, ਦੋ ਤਾਂ ਦੋਹਤੀ ਹੈ। ਹਾਂ,
ਤੇ ਪੋਤੇ ਕਿੰਨਵੀਂ ਚ ਹੋ ਗਏ?
ਪੋਤਾ ਤਾਂ ਹਜੇ ਲਾਇਆ ਹੀ ਆ, ਲੰਬੀ ਲਾਇਆ।
ਅੱਛਾ, ਲੰਬੀ ਲਾਇਆ। ਚਲੋ ਪੜ੍ਹਾਈ ਵੀ ਜ਼ਰੂਰੀ ਹੈ।
ਹਾਂ, ਛੋਟਾ ਇੱਕ ਛੋਟਾ ਹੈਗਾ। ਹਾਂਜੀ ਹਾਂਜੀ।
ਹੋਰ ਠੀਕ ਹੋ?
ਵਧੀਆ ਵਧੀਆ।
ਤੇ ਹੁਣ ਛੁੱਟੀ ਹੋ ਗਈ ਇੱਥੋਂ?
ਇੱਥੋਂ ਛੁੱਟੀ ਹੋ ਗਈ ਹੁਣ।
ਹੁਣ ਜਾਵਾਂ ਘਰੇ?
ਘਰੇ ਜਾਵਾਂਗੇ ਹੁਣ।
ਕਾਹ ਤੇ ਆਏ, ਸਾਈਕਲ ਤੇ ਕਿ ਤੁਰ ਕੇ?
ਸਾਈਕਲ ਸਾਈਕਲ ਤੇ ਹੀ, ਸਾਈਕਲ ਤੇ।
ਸਾਈਕਲ ਤੇ। ਆਹ ਗੱਡੀ ਹੈ।
ਹਾਂ
ਸਾਈਕਲ ਦਾ ਵੀ ਫਾਇਦਾ, ਨਾਲੇ ਬੰਦਾ ਫਿੱਟ ਰਹਿੰਦਾ ਕਿ ਨਹੀਂ?
ਹਾਂਜੀ ਹਾਂਜੀ।
ਇਹ ਵੀ ਬਹੁਤ ਮਹਿੰਗੇ ਹੋ ਗਏ ਹੁਣ।
ਇਹ ਤਾਂ ਸਿਉਂਦਾ ਹੀ ਨਹੀਂ ਮੇਰੇ ਸਾਈਕਲ ਨਾਲ ਤਾਂ। ਮੈਨੂੰ ਤਾਂ ਮੈਂ ਮੇਰੇ ਕੋਲ ਤਾਂ ਹੋ ਗਏ ਪੱਚੀ ਸਾਲ ਇਹਨੂੰ, ਪੱਚੀ ਸਾਲ ਰੱਖੀ ਬੈਠਾ ਮੈਂ।
ਪੱਚੀ ਸਾਲ ਦੇਖ ਲਓ ਬਈ, ਸੰਭਾਲ, ਪੱਚੀ ਸਾਲ ਹੋ ਗਏ ਤੇ ਸਾਈਕਲ ਲੱਗਦਾ ਨਹੀਂ ਪੱਚੀ ਸਾਲ ਪੁਰਾਣਾ।
ਹਾਂਜੀ।
ਵਾਕਈ ਸਹੀ ਗੱਲ ਆ। ਉਦੋਂ ਤਾਂ ਮੈਨੂੰ ਯਾਦ ਆ ਜਦੋਂ ਸਾਡੇ ਅਸੀਂ ਪੜ੍ਹਦੇ ਹੁੰਦੇ ਸੀ, ਉਦੋਂ ਬਾਈਕ ਸੌ ਸਾਈਕਲ ਹੁੰਦਾ ਸੀ, ਹੀਰੋ ਜੈਟ ਤੇ ਐਟਲਸ, ਪੰਜਾਬ ਦਾ ਪੁੱਤਰ ਲਿਖਿਆ ਹੁੰਦਾ ਸੀ।
ਹਾਂ ਹਾਂ। ਅੱਜ ਪੰਜ ਹਜ਼ਾਰ ਦਾ ਹੋ ਗਿਆ।
ਹਾਂ, ਪੰਜ ਛੇ ਹਜ਼ਾਰ ਤਾਂ ਜ਼ਿਆਦਾ ਹੀ ਹੋਊਗਾ ਮੈਨੂੰ ਲੱਗਦਾ। ਬਹੁਤ ਮਹਿੰਗੇ ਮਹਿੰਗੇ ਸਾਈਕਲ ਆ ਗਏ ਹੁਣ ਤਾਂ ਬਈ।
ਹਾਂ ਹਾਂ ਹਾਂ।
ਕਿੰਨੇ ਸਾਲ ਕੰਮ ਕਰਿਆ ਤੁਸੀਂ?
ਮੈਂ ਜੀ, ਮੈਂ ਕਰਤਾ ਸੈਂਤੀ ਸਾਲ, ਸੈਂਤੀ ਸਾਲ ਸੀਰੀ ਲੱਗ ਗਿਆ।
ਹਾਂ, ਸੈਂਤੀ ਸਾਲ। ਹੂੰ, ਸਹੀ ਗੱਲ ਹੈ। ਤੇ ਆਪਣਾ ਮੁੰਡਾ ਮਿਸਤਰੀ ਹੈ ਨਾ?
ਮੁ- ਮੁੰਡਾ ਮਿਸਤਰੀ ਆ ਸਾਰੀ ਦਾ।
ਹਾਂ, ਉਸਾਰੀ ਦਾ ਕੰਮ ਕਰਦਾ।
ਹਾਂਜੀ।
ਬਹੁਤ ਵਧੀਆ ਜੀ, ਜਿੰਨਾ ਵੀ ਕਹਿ ਦਈਏ। ਤੇ ਨਹੀਂ, ਵਧੀਆ ਵਧੀਆ, ਐਂ ਤਾਂ ਹੁਣ ਚੱਲੀ ਜਾਣਾ, ਦੁਨੀਆਂਦਾਰੀ ਹੈ।
ਵਧੀਆ ਟਾਈਮ ਪਾਸ ਕਰੀ ਜਾਂਦੇ ਆ। ਹਾਂ, ਐਂ ਤਾਂ ਹੈ ਨਹੀਂ ਵੀ ਹੁਣ ਵੀ ਜਵਾਕ ਜਿਹੜੇ ਵਿਆਹ ਤੇ ਤੇ ਆਪਦਾ ਹੁਣ ਕਰਨ ਵੀ ਕੁਛ ਨਾ ਕੁਛ, ਮੈਥੋਂ ਹੀ ਪਾਲੀ ਜਾਂਦੇ ਆ।
ਹੂੰ ਨਹੀਂ ਨਹੀਂ, ਗੱਲ ਸਹੀ ਹੈ। ਨਹੀਂ, ਸਹੀ ਗੱਲ ਹੈ, ਸਹੀ ਗੱਲ। ਆ ਜਾਓ, ਤੁਹਾਨੂੰ ਦਿਖਾਉਣੇ ਥਾਂ।
ਹੈਂ।
ਆਇਓ ਬਾਬਾ ਜੀ। ਅੱਛਾ, ਇਹ ਤਾਂ ਗੱਲ ਐ ਨਾ, ਕਈ ਲੋਕ ਕਹਿ ਦਿੰਦੇ ਵੀ ਨਰੇਗਾ ਦੇ ਬੰਦੇ ਆਉਂਦੇ ਆ, ਵਿਹਲੇ ਬੈਠ ਕੇ ਮੁੜ ਜਾਂਦੇ। ਤੁਹਾਨੂੰ ਕੰਮ ਦਿਖਾਉਣੇ ਆ ਜਿਸ ਗੱਲ ਬਾਰੇ ਵੀ ਕੋਈ ਨਹੀਂ ਵਿਹਲਾ ਬਹਿ ਕੇ ਮੁੜਦਾ, ਸਾਰੇ ਕੰਮ ਕਰਦੇ ਆ ਆਪਦਾ ਜਿੰਨਾ ਅਗਲੇ ਤੋਂ ਹੁੰਦਾ, ਆਪਦੇ ਸਰੀਰ ਦੇ ਹਿਸਾਬ ਨਾਲ, ਆਪਦੇ ਮਾਦਨੀ ਦੇ ਹਿਸਾਬ ਨਾਲ। ਕਿਉਂ ਜੀ? ਹਰੇਕ ਬੰਦੇ ਦੀ ਮਿਹਨਤ ਦਾ ਮੁੱਲ ਪੈਣਾ ਚਾਹੀਦਾ। ਤੇ ਬਾਬੇ ਨੇ ਆਪ ਆਖਿਆ ਵੀ ਆ ਜਾ, ਕੰਮ ਦਿਖਾ ਮੇਰਾ ਜਿਹੜਾ ਮੈਂ ਕਰਿਆ।
ਆ ਵੇਖੋ, ਵਿਖਾ ਦਿਓ ਲੋਕਾਂ ਨੂੰ,
ਹਾਂ, ਆਹ ਦੇਖੋ ਤੁਸੀਂ, ਸਾਰਾ ਇਹਨਾਂ ਨੇ ਉੱਥੇ ਵੀ ਲੱਗੇ ਪਏ ਆ। ਆਹ ਵੇ,
ਜਨਤਾ ਨੂੰ, ਜਨਤਾ ਦਾ ਕੰਮ ਕਰਿਆ ਵਿਖਾਓ, ਨਾਲੇ ਸਾਡਾ ਕੰਮ ਕਰਿਆ ਵਿਖਾਓ।
ਹਾਂ, ਨਹੀਂ ਗੱਲ ਸਹੀ ਹੈ ਬਈ।
ਹਾਂਜੀ।
ਆਹ ਰਹਿੰਦਾ ਹਜੇ, ਆਹ ਹੋ ਗਿਆ, ਤੁਸੀਂ ਵੇਖ ਸਕਦੇ ਹੋ।
ਇਹ ਫਿਰ ਸਾਡੀ ਛੁੱਟੀ ਹੋ ਗਈ, ਸਾਡਾ ਟਾਈਮ
ਹਾਂ ਹਾਂ, ਨਹੀਂ ਕੋਈ ਨਹੀਂ, ਗੱਲ ਕਰਦੇ ਜੀ। ਬਹੁਤ ਵਧੀਆ ਜੀ, ਜਿੰਨਾ ਵੀ ਕਹਿ ਦਈਏ।
ਟਾਈਮ ਪੂਰਾ ਹੋ ਗਿਆ ਨਾ, ਦਿਨ ਪੂਰੇ ਹੋ ਗਏ ਸਾਡੇ।
ਬਾਕੀ ਸਹੀ ਗੱਲ ਹੈ, ਸਹੀ ਗੱਲ, ਸਹੀ ਗੱਲ ਹੈ ਜੀ। ਚਲੋ
ਤੇ ਸਾਡਾ ਇੱਕ ਸਵੇਰ ਦਾ ਦਿਨ ਹੋਰ ਲਵਾ ਦਿੰਦੇ ਤਾਂ ਅਸੀਂ ਚੱਕ ਦਿਨ ਸਾਰੇ।
ਅੱਛਾ, ਹੁਣ ਇੱਧਰ ਨਰੇਗਾ ਬੰਦ ਹੈ?
ਨਰੇਗਾ ਬੰਦ, ਸਾਡਾ ਦਿਨ ਸਾਡੀ ਬੰਦ ਕਰਤੀ ਨਾ, ਸਾਡੇ ਪੰਜ ਦਿਨ ਹੀ ਲੱਗੇ ਆ।
ਕਿਵੇਂ? ਪੰਜ ਦਿਨ ਲੱਗੇ, ਉਹਤੋਂ ਬਾਅਦ ਹਜੇ ਦੱਸਣਗੇ।
ਹਾਂ ਸਹੀ ਹੈ।
ਚਲੋ, ਪਰਮਾਤਮਾ ਤੁਹਾਡੇ ਕੰਮ 'ਚ ਬਰਕਤ ਪਾਉਣ ਜੀ, ਇਹੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਆਪਾਂ।
ਹਾਂਜੀ ਹਾਂਜੀ। ਹਾਂ ਜੀ।
ਬਾਕੀ ਤੁਸੀਂ ਵੇਖੋ ਯਾਰ, ਬੜੀ ਵਧੀਆ ਹਵਾ ਮਿਲਦੀ ਹੈ। ਜੇ ਲਾਈਟ ਲੂਟ ਨਾ ਆਵੇ ਨਾ, ਇੱਥੇ ਆ ਕੇ ਬਹਿ ਜੇ ਬੰਦਾ, ਕਿ ਨਹੀਂ?
ਇੱਥੇ ਇੱਕ ਬੰਦਾ ਪਿਆ ਸੀ, ਉਹ
ਰਾਤ ਹੈ, ਮੈਂ ਗਰੰਟੀ ਕਰਦਾ ਇੱਥੇ ਟੈਂਪਰੇਚਰ ਘੱਟ ਹੋਊਗਾ।
ਅੰਦਰ ਬੰਦਾ ਪਿਆ ਤਾਂ ਹੈਗਾ।
ਹਾਂ, ਆਪਣੇ ਐ ਆਉਂਦੇ ਰਹਿੰਦੇ ਆ ਪਿੰਡਾਂ ਦੇ ਬੰਦੇ ਜਦੋਂ ਵਿਹਲੇ ਹੁੰਦੇ ਆ, ਨਾਲੇ ਗਰਮੀ ਤੋਂ ਬਚ ਜਾਂਦਾ ਅਗਲਾ, ਨਾਲੇ ਕੋਈ ਮੱਥਾ ਟੇਕ ਲੈਂਦਾ, ਨਾਲੇ ਕੋਈ ਸੇਵਾ ਕਰਾ ਦਿੰਦਾ।
ਦੁਪਹਿਰੇ ਆ ਕੇ ਤਿੰਨ ਦਿਨ ਹੁਣ ਬੂਟਿਆਂ ਨੂੰ ਪਾਣੀ ਪਾਇਆ ਸੀ ਉਹਨਾਂ ਨੂੰ, ਪਾਣੀ ਵੀ ਪਾਇਆ ਸੀ।
ਅੱਛਾ, ਪਾਣੀ ਵੀ, ਹਾਂ, ਉਹ ਵੀ ਜ਼ਰੂਰੀ ਹੈ ਜੀ। ਨਹੀਂ, ਬਹੁਤ ਵਧੀਆ ਕੰਮ ਕਰਿਆ ਜੀ ਤੁਸੀਂ।
ਹਾਂ, ਸਵੇਰ ਦਾ ਦਿਨ ਹੋਰ ਲਵਾਉਂਦੇ, ਅਸੀਂ ਜਮਾ ਸਾਫ਼ ਕਰ ਦਿੰਦੇ ਬਈ। ਅਸੀਂ ਅਸੀਂ ਹਰਾਮ ਦਾ ਨਹੀਂ ਖਾਂਦੇ ਜੀ।
ਹਾਂ, ਨਹੀਂ ਨਹੀਂ, ਸਹੀ ਹੈ, ਸਹੀ ਹੈ।
ਹਾਂ
ਇਹ ਤਾਂ ਪਤਾ ਹੀ ਹੈ, ਮਿਹਨਤ, ਪਰਮਾਤਮਾ ਵਾਹਿਗੁਰੂ ਨੇ ਵੀ ਆਖਿਆ ਮਿਹਨਤ ਕਰੋ, ਕਿਰਤ ਕਰੋ।
ਹਾਂ। ਗੱਭਰੂ ਮੁੰਡੇ ਜਮਾ ਮਰੇ ਪਏ ਆ ਤੇ ਮੈਂ ਬੁੱਢਾ ਬੰਦਾ, ਮੈਂ ਵੇਖ ਲਓ ਤੁਸੀਂ।
ਨਹੀਂ ਨਹੀਂ, ਗੱਲ ਸਹੀ ਹੈ ਜੀ, ਵਾਕਈ ਸਹੀ ਗੱਲ ਹੈ।
ਹਾਂ।
ਵਾਹ ਵੀ ਵਾਹ, ਬਹੁਤ ਵਧੀਆ ਜੀ। ਤੁਹਾਨੂੰ ਮਿਲ ਕੇ ਬਹੁਤ ਵਧੀਆ ਲੱਗਿਆ। ਮਿਲਦੇ ਆ ਬਾਈ ਕਿਸੇ ਦਿਨ, ਤੇ ਪਰਮਾਤਮਾ ਤੁਹਾਡੀ ਲੰਬੀ ਉਮਰ ਬਖਸ਼ਣ ਜੀ, ਸਾਰੀਆਂ ਖੁਸ਼ੀਆਂ ਤੁਹਾਨੂੰ ਮਿਲਣ।
ਅੱਛਾ ਜੀ। ਹਾਂਜੀ,
ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ।
ਚੱਲਦੇ ਹਾਂ ਜੀ ਹੁਣ ਆਪਾਂ ਦੂਜੇ ਡੇਰੇ, ਜੇ ਫੋਨ ਗਰਮ ਨਾ ਹੋਇਆ ਤਾਂ। ਮਸਾਂ ਹੀ ਟਾਈਮ ਪਾਸ ਕਰਿਆ ਅੱਜ ਤਾਂ, ਸ਼ਾਰਟਕਟ ਮਾਰਿਆ ਵੀ ਫੋਨ ਗਰਮ ਨਾ ਹੋਵੇ।
ਪਹੁੰਚ ਗਏ ਆਪਾਂ ਦੂਜੇ ਡੇਰੇ 'ਚ ਤੇ ਤੁਹਾਨੂੰ ਦੱਸ ਦਈਏ ਆਹ ਵਾਲਾ ਬੋਰਡ ਸਾਡੇ ਪਿੰਡ ਸਭ ਤੋਂ ਪੁਰਾਣਾ ਬੋਰਡ ਹੈ, ਦਾੜੀ ਵਾਲਾ ਬੋਰਡ ਵੀ ਇਹਨੂੰ ਕਿਹਾ ਜਾਂਦਾ। ਬਾਕੀ ਬਾਬੇ ਵਰਗੇ ਖੜੇ ਆ ਤੇ ਇੱਥੇ ਚੱਲ ਰਿਹਾ ਸਾਰੀ ਦਾ ਕੰਮ। ਵਾਹਿਗੁਰੂ ਸੱਚੇ ਪਾਤਸ਼ਾਹ, ਬਹੁਤ ਵਧੀਆ ਜਿੰਨਾ ਵੀ ਕਹਿ ਦਈਏ। ਆਹ ਦੇਖੋ, ਲੈਂਟਰ ਪੈ ਗਿਆ ਤੇ ਅੱਗੇ ਨੂੰ ਮਤਲਬ ਬਾਉਂਡਰੀ ਵਧਾਈ ਹੈ। ਬਾਕੀ ਜਦੋਂ ਪੂਰਾ ਤਿਆਰ ਹੋ ਗਿਆ ਫਿਰ ਤੁਹਾਨੂੰ ਦਿਖਾਵਾਂਗੇ। ਤੇ ਮਸਲਾ ਇੱਥੇ ਵੀ ਉਹੀ ਹੋ ਗਿਆ ਸੀ ਵੀ ਫੋਨ ਕਰਨ ਵਾਲਾ ਮਸਲਾ ਹੁਣ ਫਰਿੱਜ 'ਚ ਰੱਖ ਕੇ ਠੰਡਾ ਕਰਿਆ ਤੀਹ ਕੁ ਸਕਿੰਟ। ਬਾਕੀ ਅੱਜ ਹਵਾ ਬਹੁਤ ਚੱਲੀ ਜਾਂਦੀ ਹੈ ਤੇ ਆਵਾਜ਼ ਵਿੱਚ ਕੋਈ ਡਿਸਟਰਬੈਂਸ ਹੋਈ ਤਾਂ ਉਹਦੇ ਲਈ ਮਾਫੀ ਮੰਗਦੇ ਆ। ਇੱਧਰ ਹੀ ਬੂਟੇ ਬਾਟੇ ਲਾ ਰੱਖੇ ਆ। ਵਾਹਿਗੁਰੂ ਸੱਚੇ ਪਾਤਸ਼ਾਹ। ਇੱਕ ਸਾਡੇ ਪਿੰਡ ਉਹ ਚੀਜ਼ ਬਹੁਤ ਵਧੀਆ, ਹੁਣ ਪਤਾ ਨਹੀਂ ਚੱਲਦਾ ਕਿ ਨਹੀਂ ਚੱਲਦਾ, ਨਲਕਾ ਲਾਇਆ ਗਿਆ ਸੀ ਵੀ ਜੇ ਕੋਈ ਬੰਦਾ ਬਾਹਰ ਦਾ ਆਉਂਦਾ ਤਾਂ ਰੁਕ ਕੇ ਪਾਣੀ ਪੂਣੀ ਮਤਲਬ ਪੀ ਸਕੇ। ਤੇ ਸਾਹਮਣੇ ਆ ਗਿਆ ਜੀ ਆਪਣਾ ਦਿੱਲੀ ਹਾਈਵੇ, ਇੱਧਰ ਨੂੰ ਡੱਬਵਾਲੀ ਦਿੱਲੀ, ਇੱਧਰ ਨੂੰ ਮਲੋਟ ਅਬੋਹਰ ਤੇ ਰਾਜਸਥਾਨ। ਰਾਜਸਥਾਨ ਤਾਂ ਖੈਰ ਇੱਧਰ ਨੂੰ ਵੀ ਜਾਈਦਾ ਪਿੰਡਾਂ ਵਿੱਚ ਦੀ ਵੀ ਅਲੱਗ ਅਲੱਗ ਰਾਹ। ਰਾਜਸਥਾਨ ਨੂੰ ਤੁਸੀਂ ਐਂ ਵੀ ਜਾ ਸਕਦੇ ਹੋ, ਐਂ ਵੀ ਜਾ ਸਕਦੇ ਹੋ, ਐਂ ਵੀ ਜਾ ਸਕਦੇ ਹੋ। ਤੇ ਉਮੀਦ ਹੈ ਤੁਹਾਨੂੰ ਅੱਜ ਵਾਲੀ video ਪਸੰਦ ਆਈ ਹੋਣੀ ਹੈ। ਬਹੁਤ ਜ਼ਿਆਦਾ ਮਿਹਨਤ ਕਰੀ ਹੈ ਤੇ video ਨੂੰ ਵੱਧ ਤੋਂ ਵੱਧ share ਕਰ ਦਿਓ, like ਕਰ ਦਿਓ, ਕਮੈਂਟ ਕਰ ਦਿਓ। ਤੁਹਾਡੇ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ।